ਹਾਂ ਮਨਿੰਦਰ, ਨਾ ਕੋਈ ਸਤਿ ਸ਼੍ਰੀ ਅਕਾਲ, ਨਾ ਲੈਣ ਨਾ ਦੇਣ, ਕੀ ਗੱਲ ਹੋਇਆ?
ਉਹ ਨਹੀਂ, ਮੈਂ ਦੇਖਿਆ ਦੇਖਿਆ ਨਹੀਂ ਸੀ ਭਾਈ ਤੁਹਾਨੂੰ ਪਹਿਲਾਂ।
ਕੀ ਗੱਲ ਸੁਸਤੀ ਜੀ ਪਾਈ ਹੋਈ ਆ? ਹੈਂ?
ਕੁਛ ਨਹੀਂ ਭਾਈ, ਵ- ਵੈਸੇ ਹੀ ਮੂਡ ਜਿਹਾ ਠੀਕ ਨਹੀਂ ਸੀਗਾ।
ਮੂਡ ਨਹੀਂ ਠੀਕ? ਕੀ ਕੀ ਗੱਲ ਕੀ ਹੋ ਗਈ?
ਭਾਈ, ਤੇਰੇ ਨਾਲ ਮੈਂ ਗੱਲ ਵੀ ਕਰਨੀ ਸੀ।
ਹੂੰ ਹੂੰ।
ਆਪਾਂ ਜੇ ਦੁਕਾਨ ਚੇਂਜ ਨਾ ਕਰ ਲਈਏ ਇੱਥੋਂ ਕਿਤੇ ਹੋਰ।
ਦੁਕਾਨ ਚੇਂਜ ਕਿਉਂ? ਦੁਕਾਨ ਕਿਉਂ ਚੇਂਜ ਕਰਨੀ ਹੈ ਬਾਈ?
ਭਾਈ, ਕੰਮ ਤਾਂ ਹੈ ਪਹਿਲਾਂ ਨਹੀਂ ਹੈਗਾ, ਉੱਦਾਂ ਉੱਤੋਂ ਵੈਸੇ ਵਿਹਲੇ ਬੈਠੇ ਰਹਿੰਦੇ ਸਾਰੀ ਦਿਹਾੜੀ ਆਪਾਂ।
ਹੂੰ।
ਨਾ ਕੋਈ ਗਾਹਕ ਕੋਈ ਆਉਂਦਾ ਨਹੀਂ ਪਹਿਲਾਂ ਤਾਂ, ਜੇ ਕੋਈ ਆਉਂਦਾ ਉਹ ਕੱਪੜੇ ਦਿਖਾ ਕੇ ਅੱਧਾ ਘੰਟਾ ਵੇਸਟ ਕਰਕੇ ਚਲੇ ਜਾਂਦਾ, ਨਾ ਕੋਈ ਲੈਂਦੇ ਨਹੀਂ ਕੱਪੜੇ ਕੁੱਪੜੇ।
ਹੂੰ।
ਕੁਛ ਆ ਕੁਛ ਨਾਲ ਜਿਹੜੇ ਦੋ ਦੁਕਾਨਾਂ ਖੁੱਲ੍ਹ ਗਈਆਂ ਨੇ, ਉਹਨਾਂ ਨੇ ਤੁਹਾਨੂੰ ਪਤਾ ਬੇੜਾ ਗਰਕ ਕਰਤਾ। ਡਿਸਕਾਊਂਟ ਰੇਟ 'ਤੇ ਦੇਈ ਜਾਂਦੇ ਕੱਪੜੇ। ਸਮਝ ਨਹੀਂ ਆ ਰਿਹਾ, ਮੈਂ ਕਹਿੰਦਾ ਚੇਂਜ ਹੀ ਕਰੀਏ ਆਪਾਂ, ਜਾਂ ਕੋਈ ਹੋਰ ਕੰਮ ਦਾ ਮੈਂ ਸੋਚਦਾ ਪਿਆ ਸੀ ਕੋਈ ਹੋਰ ਕੰਮ ਕਰ ਲਈਏ।
ਹੁਣ ਤੂੰ ਮੈਨੂੰ ਇੱਕ ਗੱਲ ਦੱਸ।
ਹਾਂਜੀ।
ਸਿਆਣੇ ਕਹਿੰਦੇ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਨਾ ਹੀ ਦਿਨ ਇੱਕੋ ਜਿਹੇ ਹੁੰਦੇ ਆ, ਹੈਨਾ?
ਹੂੰ।
ਆਪਣਾ ਕਦੇ ਕੰਮ ਬਹੁਤ ਵਧੀਆ ਵੀ ਹੁੰਦਾ,
ਕਿਸੇ ਟਾਈਮ ਤਾਂ ਬਹੁਤ ਵਧੀਆ ਸੀ ਭਾਜੀ, ਰੌਣਕਾਂ ਲੱਗੀਆਂ ਰਹਿੰਦੀਆਂ ਸੀ, ਹਾਂ, ਟਾਈਮ ਹੀ ਨਹੀਂ ਹੁੰਦਾ।
ਵਿਹਲ ਨਹੀਂ ਹੁੰਦੀ, ਰੋਟੀ ਖਾਣ ਦੀ ਵਿਹਲ ਨਹੀਂ ਹੁੰਦੀ ਸੀ, ਠੀਕ ਹੈ?
ਰਾਤੀ ਵੀ ਦਸ ਦਸ ਵਜੇ ਜਾਂਦੇ ਰਹੇ ਹਾਂ ਘਰੇ।
ਤੇ ਕਿਸੇ ਦਿਨ ਐ ਵੀ ਹੁੰਦਾ ਕਿ ਬੋਣੀ ਵੀ ਨਹੀਂ ਹੁੰਦੀ। ਇਹ ਤਾਂ ਅਪ ਡਾਊਨ ਚੱਲਦਾ ਰਹਿੰਦਾ ਮਨਿੰਦਰ।
ਹੁਣ ਤਾਂ ਉਹੀ ਦਿਨ ਚੱਲ ਰਹੇ ਆ।
ਅੱਜ ਮੰਨ ਲੈ ਤੂੰ ਕਹਿੰਦਾ ਵੀ ਦੁਕਾਨ ਹੋਰ ਕਿਤੇ ਕਰ ਲਈਏ, ਨਾਲ ਦੋ ਦੁਕਾਨਾਂ ਖੁੱਲ ਗਈਆਂ, ਕੱਲ ਹੋਰ ਕਿਤੇ ਕਰੇਂਗਾ ਦੁਕਾਨ, ਉੱਥੇ ਦੁਕਾਨਾਂ ਖੁੱਲ ਗਈਆਂ, ਫਿਰ ਉੱਥੋਂ ਵੀ ਚੇਂਜ ਕਰੇਂਗਾ।
ਨਹੀਂ, ਇਹਨਾਂ ਦੇ ਆਉਣ ਤੋਂ ਬਾਅਦ ਹੀ ਘਟਿਆ ਨਾ ਕੰਮ ਤਾਂ।
ਐਦਾਂ ਨਹੀਂ ਹੁੰਦਾ ਮਨਿੰਦਰ, ਕਿਸੇ ਦੇ ਆਉਣ ਨਾਲ ਕਿਸੇ ਦਾ ਕੰਮ ਨਹੀਂ ਘਟਦਾ। ਜਿਹੜਾ ਤੇਰਾ ਗਾਹਕ ਹੈ, ਜਿਹੜਾ ਤੇਰਾ ਰਿਜ਼ਕ, ਉਹ ਤੇਰੇ ਕੋਲ ਹੀ ਆਉਣਾ, ਜਿਹੜਾ ਉਹਨਾਂ ਦਾ ਉਹਨਾਂ ਕੋਲੇ ਜਾਣਾ। ਤੂੰ ਇੱਕ ਗੱਲ ਦੱਸ ਮੈਨੂੰ, ਆਪਣੀ ਕੋਈ ਵੀ ਚੀਜ਼ ਹੈ, ਆਪਾਂ ਹਲਕੀ ਵੇਚਦੇ ਹਾਂ, ਮਾੜੀ ਵੇਚਦੇ ਹਾਂ, ਮਹਿੰਗੀ ਵੇਚਦੇ ਹਾਂ?
ਇਹ ਤਾਂ ਬ੍ਰਾਂਡਡ ਹੀ ਵੇਚੀਦੇ ਆਪਾਂ ਤਾਂ, ਦੂਜਾ ਰੱਖਦੇ ਨਹੀਂ ਆਪਾਂ।
ਬ੍ਰਾਂਡਡ ਵੇਚੀਦੀ ਆ, ਵਧੀਆ ਰੇਟ ਤੇ ਵੇਚੀਦੀ ਆ, ਬਾਕੀਆਂ ਨਾਲੋਂ ਸਸਤੇ ਰੇਟ ਤੇ ਵੇਚਦੇ ਆ ਆਪਾਂ। ਵੇਚਦੇ ਆ ਕਿ ਨਹੀਂ ਵੇਚਦੇ? ਤੇ ਫਿਰ ਅੱਜ ਜੇ ਗਾਹਕ ਨਹੀਂ ਹੈਗਾ, ਗਾਹਕ ਘੱਟ ਹੈ, ਤੇ ਮਤਲਬ ਇਹ ਥੋੜੀ ਹੈ ਵੀ ਆਪਾਂ ਦੁਕਾਨ ਹੀ ਸ਼ਿਫਟ ਕਰ ਲਈਏ ਯਾਰ। ਹੈਂ?
ਮੈਂ ਕੁਛ ਦੇਖ ਕੇ ਆਪਣੇ ਪੱਕੇ ਗਾਹਕ ਸੀ ਨਾ, ਉਹ ਵੀ ਡਿਸਕਾਊਂਟ ਕਰਕੇ ਉੱਧਰ ਜਾਣ ਲੱਗ ਗਏ।
ਹੂੰ।
ਵੈਸੇ ਜ਼ਿਆਦਾ ਔਖਾ ਹੋ ਜਾਣਾ ਆਪਾਂ ਨੂੰ ਬਹੁਤ।
ਕੋਈ ਗੱਲ ਨਹੀਂ, ਇੱਕ ਵਾਰੀ ਜਾਊਗਾ ਬੰਦਾ, ਚੀਜ਼ ਲਊਗਾ, ਡਿਸਕਾਊਂਟ ਤੇ ਲੈ ਲਊਗਾ।
ਹੂੰ।
ਘਰੇ ਜਾ ਕੇ ਜਦੋਂ ਇੱਕ ਧੋ ਪਾਇਆ ਪੈਂਟ ਨੂੰ, ਜਦੋਂ ਵਿੱਚੋਂ ਰੰਗ ਫੇਡ ਹੋ ਗਿਆ, ਦੁਬਾਰਾ ਜਾਊਗਾ?
ਨਹੀਂ, ਉਹ ਤਾਂ ਦੋ ਚਾਰ ਦਿਨ ਹੀ ਚੱਲਣੀ ਆ, ਤੁਹਾਨੂੰ ਪਤਾ ਹੀ ਹੈ।
ਫੇਰ ਤੈਨੂੰ ਤੇਰੇ ਕੰਮ ਤੇ ਭਰੋਸਾ ਹੈ?
ਭਰੋਸਾ ਤਾਂ ਹੈਗਾ ਬਾਈ।
ਮਿਹਨਤ ਤੇ ਭਰੋਸਾ ਹੈ?
ਮਿਹਨਤ ਤੇ ਭਰੋਸਾ, ਕੰਮ ਤੇ ਵੀ ਪੂਰਾ ਭਰੋਸਾ ਹੈ।
ਤੇ ਫਿਰ ਜਦ ਆਪਾਂ ਕੰਮ ਹਲਕਾ ਨਹੀਂ ਕਰਦੇ, ਕੰਮ ਵਧੀਆ ਬ੍ਰਾਂਡਡ ਚੀਜ਼ ਵੇਚਦੇ ਹਾਂ, ਲੋਕਾਂ ਨਾਲੋਂ ਦਸ ਰੁਪਈਏ ਸਸਤੀ ਹੋਊਗੀ, ਮਹਿੰਗੀ ਨਹੀਂ ਹੁੰਦੀ। ਸਾਨੂੰ ਪਤਾ ਸਾਡੇ ਕੰਮ 'ਚ ਕੋਈ ਉਲਾਂਭਾ ਨਹੀਂ ਆਉਂਦਾ, ਫਿਰ ਤਾਂ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ।
ਹੂੰ।
ਹਾਂ, ਇੱਕ ਸਬਰ ਨਾਮ ਦੀ ਚੀਜ਼ ਹੁੰਦੀ ਹੈ, ਤੇ ਜਿਹੜਾ ਉਹ ਪੇਸ਼ੈਂਸ ਤੇ ਸਬਰ ਬਹੁਤ ਜ਼ਰੂਰੀ ਹੈ।
ਜੇ ਉਹ ਨਹੀਂ ਹੈ, ਕੀ ਦੱਸਾਂ ਹੁਣ ਤੈਨੂੰ, ਬੰਦਾ ਕਿਸੇ ਚੀਜ਼ ਜੋਗਾ ਨਹੀਂ। ਜੇ ਤੁਹਾਡੇ ਕੋਲੇ ਪੇਸ਼ੈਂਸ ਨਹੀਂ ਹੈ, ਸਬਰ ਨਹੀਂ ਹੈ, ਅੱਜ ਗਾਹਕ ਨਹੀਂ ਹੈਗਾ, ਕੋਈ ਚੱਕਰ ਨਹੀਂ ਯਾਰ, ਇੱਕ ਦਿਨ ਨਹੀਂ ਹੋਊਗਾ, ਦੋ ਦਿਨ ਨਹੀਂ ਹੋਊਗਾ, ਤਿੰਨ ਦਿਨ ਨਹੀਂ ਹੋਊਗਾ, ਪਰ ਆਪਣਾ ਗਾਹਕ ਆਪਣੇ ਕੋਲ ਹੀ ਆਊਗਾ। ਸਮਝ ਗਿਆ?
ਸਮਝ ਗਿਆ।
ਮਨ ਨਹੀਂ ਹੌਲਾ ਕਰੀਦਾ ਹੁੰਦਾ, ਮਨ ਦਿਲ ਨਹੀਂ ਛੱਡੀਦਾ ਹੁੰਦਾ ਕਦੇ ਵੀ। ਬਸ ਮਿਹਨਤ ਕਰਦੇ ਰਹੋ ਤੇ ਜਿਹੜੇ ਰੰਗ ਭਾਗ ਹੈ ਉਸ ਮਾਲਕ ਨੇ ਲਾਣੇ ਆ। ਸਮਝ ਗਿਆ? ਬਸ ਆਪਣੇ ਕੰਮ ਤੇ, ਆਪਣੀ ਮਿਹਨਤ ਤੇ, ਲਗਨ ਤੇ ਭਰੋਸਾ ਰੱਖੋ ਤੇ ਫਲ ਦੀ ਜਿਹੜੀ ਇੱਛਾ ਹੈ ਉਹ ਉਸ ਵਾਹਿਗੁਰੂ ਤੇ ਰੱਖੋ।
ਠੀਕ ਆ।
ਠੀਕ ਹੈ ਨਾ?
ਠੀਕ ਆ ਭਾਈ।
ਇਸ ਲਈ ਘਬਰਾਉਣਾ ਨਹੀਂ, ਦਿਲ ਨਹੀਂ ਛੱਡਣਾ, ਮਾਲਕ ਨੇ ਆਪੇ ਹੀ ਸਾਰਾ ਕੁਝ ਕਰ ਦੇਣਾ। ਠੀਕ ਹੈ ਕਿ ਨਹੀਂ? ਹਾਂ, ਤੇ ਚੱਲ ਮੇਰਾ ਭਰਾ, ਕੋਈ ਗੱਲ ਨਹੀਂ, ਬੇਫਿਕਰ ਹੋ ਜਾ ਤੇ ਆਹ ਜਿਹੜੀਆਂ ਸ਼ਰਟਾਂ ਪਈਆਂ ਉਹਨਾਂ ਦੀ ਤਹਿ ਲਾ ਲਾ।
ਹਾਂ, ਮੈਂ ਮਾਰ ਕਰ।
ਘਬਰਾਉਣਾ ਨਹੀਂ ਹੈਗਾ।
ਠੀਕ ਆ ਭਾਜੀ, ਸਮਝ
ਠੀਕ ਹੈ ਨਾ? ਪੇਸ਼ੈਂਸ ਰੱਖਣਾ ਆ।